ਇਹਨਾਂ ਦੀ ਜਮਾ ਗੱਲ ਨਾ ਸੁਣੋ। ਇਹਨਾਂ ਦੀ ਪੰਜਾਬ ਦੇ ਲੋਕ ਨਹੀਂ ਗੱਲ ਸੁਣ ਰਹੇ, ਇਹਨਾਂ ਨੂੰ ਇੱਥੇ ਕਿਉਂ ਸੁਣੀ ਜਾਂਦੇ ਹੋ ਤੁਸੀਂ?
ਤੁਸੀਂ
ਇਹਨਾਂ ਦੀ ਕੌਣ ਸੁਣਦਾ ਇਹਨਾਂ ਦੀ? ਓਏ ਇੱਥੇ ਰੌਲਾ ਪਾਉਣ ਨੂੰ ਆਉਂਦੇ ਆ, ਰੌਲਾ ਪਾ ਕੇ ਜਿੰਦਾਬਾਦ ਮੁਰਦਾਬਾਦ। ਅਸੀਂ ਅੱਜ ਹਾਊਸ ਬੰਦ ਕਰਾਤਾ, ਪ੍ਰਾਪਤੀ ਮੰਨਦੇ ਆ ਹਾਊਸ ਨੂੰ। ਪ੍ਰਾ- ਪਹਿਲਾਂ ਤਾਂ ਕਹਿੰਦੇ ਬ- ਬਾਜਵਾ ਸਾਹਿਬ, ਬਾਜਵਾ ਸਾਹਿਬ, ਬਾਜਵਾ ਸਾਹਿਬ, ਇਹ ਸਰ ਕਹਿੰਦੇ ਸੈਸ਼ਨ ਛੋਟਾ ਹੁੰਦਾ, ਸਾਨੂੰ ਬੋਲਣ ਦਾ ਮੌਕਾ ਨਹੀਂ ਮਿਲਦਾ। ਐਤਕੀ ਇੱਕ ਮਾਰਚ ਤੋਂ ਪੰਦਰਾਂ ਮਾਰਚ ਤੱਕ ਦਾ ਸੈਸ਼ਨ ਹੈ, ਹੁਣ ਚੱਲਣ ਨਹੀਂ ਦਿੰਦੇ। ਦੱਸੋ ਕਿਹੜੇ ਪਾਸੇ ਹੋ ਤੁਸੀਂ ਯਾਰ? ਹੱਦ ਹੈ ਯਾਰ, ਕਿਸੇ ਪਾਸੇ ਤਾਂ ਆ ਜਾਓ। ਇਸੇ ਕਰਕੇ ਲੋਕਾਂ ਨੇ ਕੱਢਿਆ ਸਾਰੇ, ਇਸੇ ਕਰਕੇ ਲੋਕਾਂ ਨੇ ਐਤਕੀ ਨਿਬੇੜਿਆ ਇਹ। ਆ ਜਿਹੜੀਆਂ ਅਠਾਰਾਂ ਸਤਾਰਾਂ ਆ ਗਈਆਂ, ਇਹ ਵੀ ਨਿਬੜ ਜਾਣੀਆਂ ਐਤਕੀ, ਦੇਖਿਓ। ਟਾਈਮ ਦੱਸੋ ਤੁਸੀਂ, ਤੁਸੀਂ ਦੱਸ ਦਿਓ ਕਿੱਥੋਂ ਲੜ ਰਹੇ ਆ।
ਅਹ,
ਅੱਜ ਆਪਣਾ ਵਾਅਦਾ ਹੋਇਆ ਹੈ।
ਆਪਾਂ
ਤੁਸੀਂ ਦੱਸ ਦਿਓ ਕਿੱਥੋਂ ਲੜੋ।
ਸੀਐਮ ਸਾਹਿਬ, ਆਪਾਂ ਮਤੇ ਤੇ ਬੋਲੀਏ ਜੀ ਪਲੀਜ਼।
ਜੀ ਜੀ ਮੈਂ ਕਰ
ਹਾਂ ਜੀ, ਪਲੀਜ਼।
ਸਰ ਸਰ ਇੱਕ ਕੰਮ ਕਰਦੇ ਆ।
ਇਹ ਪਹਿਲਾਂ ਵਾਲੀ ਗੱਲ ਗਲਤ ਹੈ, ਆਪਾਂ ਕੰਮ ਚਲਾਈਏ ਫਿਰ। ਚਲੋ ਜੀ ਜੀ ਜੀ।
ਸਪੀਕਰ ਸਾਹਿਬ, ਮੇਰਾ ਗਿਫਟ ਹੈ। ਇੱਕ ਮਿੰਟ ਸਰ, ਸਰ ਨਹੀਂ ਸਪੀਕਰ ਸਾਹਿਬ, ਇਹ ਜਿੰਦਰਾ ਬਾਹਰ ਤਾਂ ਨਹੀਂ ਲਾਉਣਾ ਨਾ, ਅੰਦਰੋਂ ਲਾਉਣਾ ਹੈ। ਤਾਂ ਕਿ ਇੱਥੇ ਰਹਿਣ, ਲੋਕਤੰਤਰ ਦਾ ਮਜ਼ਾ ਆਵੇ, ਵਿਪਕਸ਼ ਹੋਵੇ। ਸਪੀਕਰ ਸਾਹਿਬ, ਸਪੀਕਰ ਸਾਹਿਬ, ਚਲੋ ਚਲੋ ਚਲੋ, ਆਪਾਂ ਬਹੁਤ ਟਾਈਮ ਖਰਾਬ ਨਹੀਂ ਕਰਦੇ।
ਦੇਖੋ ਮੈਂ ਦੇਖੋ, ਇੱਥੇ ਨਾ ਕਿਸੇ ਨੇ ਜਿੰਦਰਾ ਲਾਇਆ। ਇੱਕ ਮਿੰਟ ਮੇਰੀ ਗੱਲ ਸੁਣੋ, ਨਾ ਲਾਉਣਾ। ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਗੱਲ ਮੈਂ ਐਪਰੀਸ਼ੀਏਟ ਕਰਦਾ। ਇਹ ਚਾਹੁੰਦੇ ਵੀ ਡਿਸਕਸ਼ਨ ਹੋਵੇ। ਜਦੋਂ ਡਿਸ- ਆਪਣੀ ਗੱਲ ਕਹਿ ਕੇ ਇੱਕ ਪੱਖ ਤੁਰਾ ਜਾਂ ਤੁਰ ਜਾਂਦਾ ਹੈ, ਦੂਜਾ ਪੱਖ ਲੋਕਾਂ ਦੀ ਗੱਲ ਸੁਣਦਾ ਨਹੀਂ, ਇਹ ਤੇ ਗਲਤ ਗੱਲ ਹੈ ਨਾ ਜੀ।
ਸਪੀਕਰ ਸਾਹਿਬ, ਇੱਕ ਸਪੀਕਰ ਸਾਹਿਬ, ਅਸਲ 'ਚ ਜਿੰਦੇ ਨਾਲ ਫਸ ਗਏ, ਅਸਲ 'ਚ ਜਿੰਦੇ ਨਾਲ ਫਸ ਗਏ। ਮੈਂ ਤੁਹਾਨੂੰ ਗਿਫਟ ਦਿੱਤਾ ਹੈ। ਮੈਂ ਇਹ ਨਾਲ ਬੇਨਤੀ ਕਰ ਦਿੰਦਾ, ਜੇ ਬਾਹਰ ਜਾਣਾ ਚਾਹੁੰਦੇ ਨੇ ਤਾਂ ਇਹਨਾਂ ਨੂੰ ਜਾ ਲੈਣ ਦਿਓ ਜੀ, ਉਹ ਤੋਂ ਬਾਅਦ ਚਲਾ ਲਾਂਗੇ ਫਿਰ ਆਪਾਂ, ਤਾਂ ਕਿ ਅੰਦਰ ਨਾ ਆ ਸਕਣ ਫਿਰ ਦੁਬਾਰਾ। ਚਲੋ ਚਲੋ। ਸਪੀਕਰ ਸਾਹਿਬ, ਇਹਨਾਂ ਨੇ ਜਾਣਾ ਹੈ, ਇਹਨਾਂ ਨੇ ਜਾਣਾ ਹੈ, ਇਹ ਸੱਚ ਸੁਣ ਨਹੀਂ ਸਕਦੇ। ਇਹਨਾਂ ਨੇ ਜਾਣਾ ਹੈ, ਇਹਨਾਂ ਨੂੰ ਜਾਣ ਦਾ ਕੋਈ ਬਹਾਨਾ ਦੇ ਦਿਓ ਜੀ।
ਦੇਖੋ ਮਾਨਯੋਗ ਮੁੱਖ ਮੰਤਰੀ ਸਾਹਿਬ, ਮਾਨਯੋਗ ਲੀਡਰ ਆਫ ਆਪੋਜੀਸ਼ਨ ਸਾਹਿਬ,
ਉਹ ਤਾਲਾ ਅੰਦਰੋਂ ਲੱਗ ਰਿਹਾ ਮਿਸਟਰ ਬਾਜਵਾ, ਤਾਲਾ ਅੰਦਰੋਂ ਲੱਗ ਰਿਹਾ ਹੈ, ਤਾਲਾ ਬਾਹਰੋਂ ਨਹੀਂ ਲੱਗ ਰਿਹਾ, ਤਾਲਾ ਅੰਦਰੋਂ ਲੱਗ ਰਿਹਾ ਹੈ ਤਾਂ ਕਿ ਤੁਸੀਂ ਅੰਦਰ ਰਹੋ।
ਜਿਹੜੀ
ਚਲੋ ਜਾਓ। ਸਪੀਕਰ ਸਾਹਿਬ, ਇਹਨਾਂ ਨੂੰ ਜਾਣ ਦਿਓ, ਇਹਨਾਂ ਨੂੰ ਜਾਣ ਤੋਂ ਬਾਅਦ ਚ ਕਰ ਲਾਂਗੇ।
ਮੈਂ ਬੇਨਤੀ ਕਰਦਾ ਪਕਸ਼ ਔਰ ਵਿਪਕਸ਼ ਨੂੰ ਕਿ ਇੱਥੇ ਜਿਹੜੀ ਗੱਲ ਜਿੰਦਰੇ ਵਾਲੀ ਹੋਈ ਹੈ, ਉਹ ਸਿੰਬੋਲਿਕ ਹੈ ਕਿ ਤੁਸੀਂ ਇੱਥੇ ਬੈਠੇ ਰਹੋ, ਬਿਲਕੁਲ ਬਹਿਣਾ ਚਾਹੀਦਾ। ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਲੋਕਾਂ ਨੇ ਆਪਾਂ ਨੂੰ ਇੱਥੇ ਵੋਟਾਂ ਪਾ ਕੇ ਭੇਜਿਆ, ਆਪਣੀ ਨੁਮਾਇੰਦਗੀ ਦੇਣ ਲਈ ਭੇਜਿਆ, ਉਹਨਾਂ ਲੋਕਾਂ ਦੀ ਆਪਣੇ ਤੋਂ ਇਹ ਤਵੱਕੋ ਹੈ ਕਿ ਅਸੀਂ ਉਹਨਾਂ ਦੇ ਦੁੱਖ ਦਰਦ ਨੂੰ ਇੱਥੇ ਰੱਖੀਏ।
ਜਾਣਾ
ਜੇ ਕੋਈ ਮਾਣਯੋਗ ਮੈਂਬਰ ਕਿਸੇ ਦਾ ਦੁੱਖ ਦਰਦ ਰੱਖਦਾ ਤੇ ਉਹਨੂੰ ਸੁਣੀਏ। ਇਹ ਬਿਲਕੁਲ ਜਸਟੀਫਾਈਡ ਨਹੀਂ ਕਿ ਇੱਕ ਧਿਰ ਬੋਲੀ ਜਾਂਦੀ ਹੈ, ਦੂਜੀ ਧਿਰ ਵਾਕਆਊਟ ਕਰਕੇ ਚੱਲ ਜੇ। ਸੋ ਦਸ ਮਿੰਟ ਇੱਥੇ ਹਾਜ਼ਰੀ ਲਾਈ ਆਪਦੀ ਤੇ ਆਪਾਂ ਚੱਲ ਗਏ। ਉਸ ਗੱਲ ਨੂੰ ਬਿਲਕੁਲ ਸਿੰਬੋਲਿਕ ਤੌਰ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਠੀਕ ਕਿਹਾ।
ਸਰ, ਕਾਂਗਰਸ, ਇੱਕ ਮਿੰਟ, ਕਾਂਗਰਸ, ਇੱਕ ਮਿੰਟ, ਸਪੀਕਰ ਸਾਹਿਬ, ਸਪੀਕਰ ਸਾਹਿਬ, ਚਾਰ ਪੰਜ ਦਿਨ ਪਹਿਲਾਂ ਰਵਨੀਤ ਬਿੱਟੂ ਹੋਰੀ ਮਿਊਨਿਸਪਲ ਕਮਿਸ਼ਨਰ ਦੇ ਦਫ਼ਤਰ ਨੂੰ ਤਾਲਾ ਲਗਾਉਣ ਗਏ ਸੀ, ਉਹ ਤਾਲਾ ਠੀਕ ਹੈ।
ਜੀ ਮੁੱਖ ਮੰਤਰੀ ਸਾਹਿਬ।
ਇਹ ਤਾਲਾ ਅੰਦਰੋਂ ਲਾ ਰਹੇ ਆ, ਅੰਦਰੋਂ, ਤਾਂ ਕਿ ਤੁਸੀਂ ਇੱਥੇ ਬੈਠੇ ਰਹੋ। ਤੁਸੀਂ ਨਜ਼ਾਰੇ ਲੈਣ ਵਾਸਤੇ ਆਏ ਹੋ। ਦੋ ਮਿੰਟ ਮੁਰਦਾਬਾਦ ਕਰੋ, ਫੋਟੋਆਂ ਛਪ ਗਈਆਂ, ਚਲੋ ਤਾਲਾ ਲਵਾਓ।
ਮੈਂ
ਸਰ, ਕਾਂਗਰਸ ਪਾਰਟੀ ਦੇ ਦਫ਼ਤਰ ਨੂੰ ਵੀ ਤਾਲਾ ਲਵਾਓ।
ਜੀ ਮਤੇ ਤੇ ਮੁੱਖ ਮੰਤਰੀ ਸਾਹਿਬ, ਮਤੇ ਤੇ ਤੁਸੀਂ ਕਾਈਂਡਲੀ ਬੋਲੋ ਜੀ। ਤੁਸੀਂ ਬੈਠੋ ਜੀ, ਤੁਸੀਂ ਬੈਠੋ, ਮੁੱਖ ਮੰਤਰੀ ਸਾਹਿਬ ਮਤੇ ਤੇ ਬੋਲਣਗੇ ਜੀ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਤੁਸੀਂ ਮੈਨੂੰ ਇੰਨੀ ਮਾੜੀ ਆਪੋਜੀਸ਼ਨ ਦੇ ਹੁੰਦੇ ਹੋਏ ਵੀ ਮੈਨੂੰ ਬੋਲਣ ਦਾ ਮੌਕਾ ਦਿੱਤਾ ਹੈ ਤੇ ਮੈਂ ਪੰਜਾਬ ਦੇ ਵਿੱਚ ਜੋ ਪਿਛਲੇ ਦੋ ਸਾਲ ਤੋਂ, ਸੋਲਾਂ ਮਾਰਚ ਨੂੰ ਦੋ ਸਾਲ ਹੋਣਗੇ, ਸੋਲਾਂ ਮਾਰਚ ਨੂੰ ਦੋ ਸਾਲ ਹੋਣਗੇ, ਤੇ ਉਹ ਦੋ ਸਾਲਾਂ ਅਸੀਂ ਕੀ ਕੀ ਕੀਤਾ, ਇਹਦੇ ਬਾਰੇ ਵੈਸੇ ਗਵਰਨਰ ਦੀ, ਮਾਨਯੋਗ ਗਵਰਨਰ ਦੀ ਸਪੀਚ ਦੇ ਵਿੱਚ ਸੀ, ਪਰ ਕਿਉਂਕਿ ਸੱਚ ਸੁਣ ਨਹੀਂ ਸਕਦੇ, ਇਹਨਾਂ ਨੇ ਗਵਰਨਰ ਸਾਹਿਬ ਦੀ ਸਪੀਚ ਨੂੰ ਡਿਸਟਰਬ ਕੀਤਾ ਔਰ ਮਾਨਯੋਗ ਗਵਰਨਰ ਸਾਹਿਬ ਨੂੰ ਇਹ ਕਹਿਣਾ ਪਿਆ ਕਿ ਮੈਂ ਬਿਨਾਂ ਕਿਸੇ ਕੌਮਾ ਬਿੰਦੀ ਕੱਟੇ ਇਹ ਸਾਰਾ ਭਾਸ਼ਣ ਪੜ੍ਹਨਾ ਚਾਹੁੰਦਾ ਸੀ, ਪਰ ਆਪੋਜੀਸ਼ਨ ਜਿਹੜੀ ਹੈ ਉਹ ਸੁਣਨਾ ਨਹੀਂ ਚਾਹੁੰਦੀ ਕਿ ਮੇਰੇ ਭਾਸ਼ਣ ਨੂੰ ਸਾਰੇ ਨੂੰ ਪੜ੍ਹਿਆ ਗਿਆ ਸਮਝਿਆ ਜਾਵੇ। ਬਹੁਤ ਵੱਡੀ ਗੱਲ ਹੈ ਕਿ ਟੇਬਲ ਤੇ ਉਹ ਭਾਸ਼ਣ ਜਿਹੜਾ ਉਹ ਟੇਬਲ ਹੋ ਗਿਆ ਸਰ।
ਸੋ ਮੈਂ ਗੱਲਾਂ ਇਹਨਾਂ ਨੇ ਜੋ ਮਰਜ਼ੀ ਕਰਨੀਆਂ ਗੱਲਾਂ, ਇਹਨਾਂ ਦੀਆਂ ਗੱਲਾਂ ਦਾ ਪੰਜਾਬ ਨਾਲ ਕੋਈ ਸਬੰਧ ਨਹੀਂ, ਇਹਨਾਂ ਦਾ ਬਿਜਲੀ ਮੁਫਤ ਨਾਲ ਕੋਈ ਸਬੰਧ ਨਹੀਂ, ਇਹਨਾਂ ਦਾ ਤੀਰਥ ਯਾਤਰਾਵਾਂ ਨਾਲ ਕੋਈ ਸਬੰਧ ਨਹੀਂ, ਇਹਨਾਂ ਦਾ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਏ ਇਹਨਾਂ ਨਾਲ ਕੋਈ ਸਬੰਧ ਨਹੀਂ, ਇਹਨਾਂ ਦਾ ਸਕੂਲ ਆਫ ਐਮੀਨੈਂਸ ਨਾਲ ਕੋਈ ਸਬੰਧ ਨਹੀਂ, ਇਹਨਾਂ ਦਾ ਆਮ ਆਦਮੀ ਕਲੀਨਿਕਾਂ ਨਾਲ ਕੋਈ ਸਬੰਧ ਨਹੀਂ। ਸਰ, ਇਹਨਾਂ ਨੂੰ ਲੈਣਾ ਦੇਣਾ ਹੀ ਕੱਖ ਨਹੀਂ। ਬਸ ਇਹ ਤਾਂ ਕਹਿੰਦੇ ਸਾਨੂੰ ਕੁਰਸੀ ਦਵਾਓ, ਸਾਨੂੰ ਕੁਰਸੀ ਦਵਾਓ। ਉਹ ਮਿਲ ਨਹੀਂ ਸਕਦੀ, ਉਹ ਲੋਕ ਦਿੰਦੇ ਆ ਜੀ, ਉਹ ਲੋਕ ਦਿੰਦੇ ਆ। ਜੇ ਕਿਤੇ ਇਹਨਾਂ ਦੇ ਹੱਥ ਚ ਹੁੰਦੀ ਆ, ਆਪ ਹੀ ਲੈ ਲੈਂਦੇ। ਸੋ ਇਸ ਕਰਕੇ ਮੈਂ ਤੁਹਾਨੂੰ ਧੰਨਵਾਦ ਦੇਣਾ ਚਾਹੁੰਦਾ ਕਿ ਤੁਸੀਂ ਮੈਨੂੰ ਅੱਜ ਬੋਲਣ ਦਾ ਮੌਕਾ ਦਿੱਤਾ। ਸਰ, ਇਹਨਾਂ ਕਰਕੇ ਇਹਨਾਂ ਕਰਕੇ ਅਸੀਂ ਮੋਬਾਈਲ ਰਿਪੇਅਰ ਕਰਨ ਵਾਲੇ ਰਹੇ। ਇਹਨਾਂ ਦੀਆਂ ਸਰਕਾਰਾਂ ਕਰਕੇ ਅਸੀਂ ਮਟੀਰੀਅਲ ਬਣ ਗਏ। ਇਹਨਾਂ ਦੀਆਂ ਸਰਕਾਰਾਂ ਕਰਕੇ ਅਸੀਂ ਡੇਢ ਡੇਢ ਸੌ ਰੁਪਿਆ, ਪੰਜ ਪੰਜ ਸੌ ਰੁਪਿਆ ਦਿਹਾੜੀ ਤੇ ਅਸੀਂ ਸਟੇਜਾਂ ਤੇ ਜਾਂਦੇ ਰਹੇ।
ਨਾਰੇ ਨਾ ਰਿਕਾਰਡ ਕੀਤੇ ਜਾਣ।
ਅਸੀਂ ਆਪਣੀਆਂ ਮਿਹਨਤਾਂ ਨਾਲ ਆਪਣੀਆਂ ਪ੍ਰਾਪਤੀਆਂ ਕੀਤੀਆਂ। ਅਸੀਂ ਵੋਟਾਂ 'ਚ ਖੜੇ ਹੋਏ। ਅਸੀਂ ਇਹਨਾਂ ਵਾਂਗੂ ਪੈਸੇ ਨਹੀਂ ਵੰਡੇ। ਸਾਡੇ ਬਾਪੂਆਂ ਨੇ ਇਹਨਾਂ ਦੇ ਬਾਪੂਆਂ ਵਾਂਗੂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਨਹੀਂ ਕੀਤੀ। ਅਸੀਂ ਤਾਂ ਕਰਕੇ ਮਟੀਰੀਅਲ ਆ ਜੀ। ਅਸੀਂ ਮਿਹਨਤੀ ਆ, ਅਸੀਂ ਕਾਮੇ ਆ, ਅਸੀਂ ਕਿਰਤੀ ਆ। ਇਹਨਾਂ ਨੂੰ ਮਟੀਰੀਅਲ ਲੱਗਦਾ। ਇਹਨਾਂ ਦੇ ਸਵਾ ਸਵਾ ਲੱਖ ਦੇ ਸ਼ਾਲ ਲੈ ਕੇ ਆਉਂਦੇ ਆ ਇੱਥੇ। ਫਿਰ ਫਿਰ ਜੇ ਸਵਾ ਲੱਖ ਦਾ ਸ਼ਾਲ ਲੈ ਕੇ ਆਉਣਗੇ ਤਾਂ ਫਿਰ ਅਸੀਂ ਤਾਂ ਮਟੀਰੀਅਲ ਹੀ ਲੱਗਾਂਗੇ ਸਰ। ਅਸੀਂ ਤਾਂ ਸਾਰੇ ਮਟੀਰੀਅਲ ਹੀ ਆ ਇਹਨਾਂ ਵਾਸਤੇ। ਪਰ ਮੈਂ ਦੱਸਣਾ ਚਾਹੁੰਦਾ, ਸਾਡੇ ਕੋਲੇ ਮਟੀਰੀਅਲ ਨਹੀਂ। ਸਾਡਾ ਵਿੱਤ ਮੰਤਰੀ ਮੰਨਿਆ ਪਰਮੰਨਿਆ ਐਡਵੋਕੇਟ ਹੈ। ਸਾਡੇ ਕੋਲੇ ਡਾਕਟਰ ਬਲਜੀਤ ਕੌਰ ਮੰਨੀ ਪਰਮੰਨੀ ਅੱਖਾਂ ਦੀ ਡਾਕਟਰ ਹੈ। ਸਾਡੇ ਕੋਲੇ ਡਾਕਟਰ ਚਰਨਜੀਤ ਚੰਨੀ ਮੰਨਿਆ ਪਰਮੰਨਿਆ ਅੱਖਾਂ ਦਾ ਡਾਕਟਰ ਹੈ। ਸਾਡਾ ਸਿਹਤ ਮੰਤਰੀ ਡਾਕਟਰ ਬਲਬੀਰ ਮੰਨਿਆ ਪਰਮੰਨਿਆ ਅੱਖਾਂ ਦਾ ਡਾਕਟਰ ਹੈ। ਇਸ ਕਰਕੇ ਅਸੀਂ ਮਟੀਰੀਅਲ ਨਹੀਂ ਹੈਗੇ, ਅਸੀਂ ਬਹੁਤ ਸਿਆਣੇ ਵੀ ਹਾਂ। ਸਾਡੇ ਕੋਲ ਸਰਕਾਰ ਦੋ ਸਾਲ ਹੋ ਗਏ ਚਲਾਉਂਦਿਆਂ, ਪੰਜਾਬ ਨੂੰ ਕੋਈ ਘਾਟਾ ਨਹੀਂ ਪੈਣ ਦਿੱਤਾ। ਕਦੇ ਤੁਹਾਡੇ ਵਿੱਤ ਮੰਤਰੀ ਵਾਂਗੂ ਇਹ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਸਾਡਾ ਖਜ਼ਾਨਾ ਵੀ ਭਰਿਆ, ਸਾਡੀ ਨੀਅਤ ਵੀ ਭਰੀ ਹੈ। ਤੁਹਾਡੀ ਨੀਅਤ ਵੀ ਖਾਲੀ ਹੈ, ਤੁਹਾਡਾ ਖਜ਼ਾਨਾ ਵੀ ਖਾਲੀ ਹੈ। ਤੁਸੀਂ ਇਹੀ ਕਰ ਸਕਦੇ ਹੋ ਬਸ। ਸੋ ਇਸ ਕਰਕੇ ਮੈਂ ਸਪੀਕਰ ਸਾਹਿਬ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਆਮ ਤੌਰ ਤੇ ਕੀ ਹੁੰਦਾ ਸੀ, ਆਮ ਤੌਰ ਤੇ ਸਰਕਾਰਾਂ ਆਉਂਦੀਆਂ ਨੇ, ਸਰਕਾਰਾਂ ਆਉਂਦੀਆਂ ਨੇ ਤੇ ਆ ਕੇ ਆ ਕੇ ਪ੍ਰਾਈ- ਸਰਕਾਰੀ ਸੰਸਥਾਵਾਂ ਨੂੰ ਵੇਚ ਦਿੰਦੀਆਂ ਨੇ, ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ, ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ ਘਾਟੇ ਦਾ ਸੌਦਾ ਕਹਿ ਕੇ। ਪਹਿਲੀ ਵਾਰ ਹੋਇਆ, ਉਲਟੀ ਗੰਗਾ ਵਹੀ ਹੈ। ਅਸੀਂ ਪੰਜ ਸੌ ਚਾਲੀ ਮੈਗਾਵਾਟ ਦਾ ਜੀਵੀਕੇ ਦਾ ਗੋਇੰਦਵਾਲ ਵਾਲਾ ਜਿਹੜਾ ਥਰਮਲ ਪਲਾਂਟ ਹੈ, ਸਰਕਾਰ ਨੇ ਇੱਕ ਫਰਵਰੀ ਨੂੰ ਖਰੀਦਿਆ ਪੰਜ ਸੌ ਚਾਲੀ ਮੈਗਾਵਾਟ ਦਾ, ਤੇ ਨਾਲ ਉਹਦਾ ਨਾਮ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਰੱਖਿਆ। ਸ਼੍ਰੀ ਗੁਰੂ ਅਮਰਦਾਸ ਦੀ ਸਾਰੀ ਜ਼ਿੰਦਗੀ ਤੀਜੇ ਤੀਜੇ ਗੁਰੂ ਨੇ ਆਪਣੇ ਉਹਨਾਂ ਦੀ ਸਾਰੀ ਜ਼ਿੰਦਗੀ ਜਿਹੜੀ ਹੈ ਉਹ ਗੋਇੰਦਵਾਲ ਸਾਹਿਬ ਚ ਨਿਕਲੀ, ਬਿਤਾਈ। ਉੱਥੇ ਸਤੀ ਪ੍ਰਥਾ ਸਤੀ ਪ੍ਰਥਾ ਖਤਮ ਕੀਤੀ, ਲੰਗਰ ਪ੍ਰਥਾ ਸ਼ੁਰੂ ਕੀਤੀ। ਆ ਹੁਣ ਜਦੋਂ ਗੁਰੂ ਅਮਰਦਾਸ ਦੀ ਗੱਲ ਚੱਲ ਰਹੀ ਹੈ, ਇੱਥੇ ਮੁਰਦਾਬਾਦ ਦੇ ਨਾਅਰੇ ਲਾਉਣ ਵਾਲਿਆਂ ਨੂੰ ਕੋਈ ਨਰਕਾਂ 'ਚ ਢੋਈ ਮਿਲੂ? ਇਹਨਾਂ ਨੂੰ ਨਰਕਾਂ 'ਚ ਢੋਈ ਮਿਲੂ? ਇਹਨਾਂ ਨੂੰ ਮੁਰਦਾਬਾਦ ਦੇ ਨਾਅਰੇ ਲਾਈ ਜਾਂਦੇ ਆ ਜਦੋਂ ਮੈਂ ਸ੍ਰੀ ਗੁਰੂ ਅਮਰਦਾਸ ਜੀ ਦੀ ਗੱਲ ਕਰ ਰਿਹਾ। ਆ ਇਹਨਾਂ ਦੇ ਆ ਇਹਨਾਂ ਦੇ ਹਾਲਾਤ ਨੇ। ਇਹਨਾਂ ਨੂੰ ਕੁਰਸੀਆਂ ਚਾਹੀਦੀਆਂ, ਇਹਨਾਂ ਨੂੰ ਕੁਰਸੀਆਂ ਚਾਹੀਦੀਆਂ। ਖਹਿਰਾ ਸਾਹਿਬ ਹਜੇ ਕਾਂਗਰਸੀ ਹੋ? ਖਹਿਰਾ ਸਾਹਿਬ ਕਾਂਗਰਸੀ ਹੋ ਅੱਜ ਕੱਲ? ਕਿੱਥੇ ਹੋ ਅੱਜ ਕੱਲ? ਪਹਿਲਾਂ ਅਕਾਲੀਆਂ ਕੋਲੇ ਸੀ, ਮੈਂ ਤਾਂ ਖਹਿੜਾ ਛਡਾ ਲਿਆ ਸੀ, ਇਹ ਤੋਂ ਵੀ ਛਡਾ ਲਓ। ਇਹ ਮਾਂਜੂ ਤੁਹਾਨੂੰ, ਇਹ ਮਾਂਜੂ। ਇਹ ਸਾਡੇ ਕੋਲ ਹੀ ਰਿਹਾ ਪਹਿਲਾਂ, ਸਾਡੇ ਕੋਲ ਹੀ ਰਿਹਾ ਸੀ। ਤੁਹਾਨੂੰ ਕਹਿੰਦੇ ਆ ਸਾਡਾ ਤਜਰਬਾ ਬਹੁਤ ਮਾੜਾ ਹੈ, ਇਹ ਤੁਹਾਨੂੰ ਮਾਂਜੂ ਸਾਰਿਆਂ ਨੂੰ, ਦੇਖਿਓ।
ਮਤੇ ਤੇ ਆ ਜਾਓ ਜੀ, ਮਤੇ ਤੇ ਆ ਜਾਓ ਜੀ।
ਕਮਾਲ ਹੈ ਵੀ। ਮੈਂ ਕਹਿੰਦਾ ਸਪੀਕਰ ਤੇ, ਮੈਂ ਕਹਿੰਦਾ ਕੈਮਰੇ ਤੇ ਦਿਖਾਉਣਾ ਚਾਹੀਦਾ ਕਿ ਜਦੋਂ ਪੰਜਾਬ ਦੀ ਤਰੱਕੀ ਦੀ ਗੱਲ ਹੋ ਰਹੀ ਹੈ, ਬਿਜਲੀ ਮੁਫਤ ਦੀ ਗੱਲ ਹੋ ਰਹੀ ਹੈ, ਮੁਹੱਲਾ ਕਲੀਨਿਕਾਂ ਦੀ ਗੱਲ ਹੋ ਰਹੀ ਹੈ, ਜਦੋਂ ਪੰਜਾਬ ਦੇ ਵਿੱਚ ਇਨਫਰਾਸਟ੍ਰਕਚਰ ਦੀ ਗੱਲ ਹੋ ਰਹੀ ਹੈ, ਇੰਡਸਟਰੀ ਦੀ ਗੱਲ ਹੋ ਰਹੀ ਹੈ, ਉਸ ਵੇਲੇ ਕਾਂਗਰਸ ਕਹਿ ਰਹੀ ਹੈ ਸਾਨੂੰ ਕੁਰਸੀਆਂ ਦਵਾਓ, ਸਾਨੂੰ ਕੁਰਸੀਆਂ ਦਵਾਓ। ਆਹ ਕੁਰਸੀ। ਬਾਜਵਾ ਸਾਹਿਬ, ਬਾਜਵਾ ਸਾਹਿਬ, ਕਈ ਵਾਰੀ ਸਪੀਕਰ ਸਾਹਿਬ, ਕਈ ਵਾਰੀ ਮੈਂ ਦੇਖਿਆ ਕਿ ਕਈ ਵਾਰੀ ਬੱਚੇ ਹੁੰਦੇ ਆ, ਉਹਨਾਂ ਨੂੰ ਕੋਈ ਗੰਭੀਰ ਬਿਮਾਰੀ ਹੁੰਦੀ ਹੈ, ਪਤਾ ਲੱਗ ਜਾਂਦਾ ਕਿ ਸਾਲ ਦੋ ਸਾਲ ਹੀ ਜ਼ਿੰਦਗੀ ਹੈ।
ਆਪਣਾ ਤੁਸੀਂ ਜੀ
ਉਹ ਬੱਚੇ ਨੂੰ ਪੁੱਛਿਆ ਜਾਂਦਾ ਤੂੰ ਕੀ ਬਣਨਾ? ਉਹ ਕਹਿੰਦਾ ਜੀ ਮੈਂ ਐਸਐਸਪੀ ਬਣਨਾ। ਤਾਂ ਜਿਹੜਾ ਜ਼ਿਲ੍ਹੇ ਦਾ ਐਸਐਸਪੀ ਹੈ, ਇੱਕ ਘੰਟੇ ਵਾਸਤੇ ਉਹਨੂੰ ਆਪਣੀ ਕੁਰਸੀ ਤੇ ਬਿਠਾ ਦਿੰਦਾ ਕਿ ਤੂੰ ਤੂੰ ਫੀਲਿੰਗ ਲੈ ਲੈ, ਤੇਰੀ ਜ਼ਿੰਦਗੀ ਜ਼ਿਆਦਾ ਨਹੀਂ। ਮੈਂ ਇਹ ਨਹੀਂ ਕਹਿੰਦਾ ਕਿ ਜ਼ਿੰਦਗੀ ਜ਼ਿਆਦਾ ਨਹੀਂ, ਪਰ ਮਿਲਣੀ ਨਹੀਂ ਕੁਰਸੀ। ਬਾਜਵਾ ਸਾਹਿਬ ਨੂੰ ਆਫਰ ਕਰਦਾ, ਅੱਧਾ ਘੰਟਾ ਇੱਥੇ ਬਹਿ ਜਾਓ ਮੇਰੇ ਨਾਲ। ਬਾਜਵਾ ਸਾਹਿਬ, ਅੱਧਾ ਘੰਟਾ ਬਹਿ ਕੇ ਫੀਲਿੰਗ ਲੈ ਲਓ, ਲੋਕਾਂ ਨੇ ਨਹੀਂ ਦੇਣੀ, ਇੱਥੇ ਹੀ ਬਹਿ ਲਓ। ਉਹੀ ਪਜਾਮੀ ਹੈ, ਉਹੀ ਕੰਮ ਨੇ। ਮੁਸ਼ਕਲ ਹੈ ਜੀ, ਮੁਸ਼ਕਲ ਹੈ। ਸੋ ਕੌਣ ਕਹਿੰਦਾ ਹੈ ਓ ਹੋ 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 ਕਿੰਨੀਆਂ ਪਾਰਟੀਆਂ ਬਦਲ ਗਿਆ?
ਨਾਰੇ ਰਿਕਾਰਡ ਨਾ ਕੀਤੇ ਜਾਣ।
ਕਦੇ ਇਧਰੋਂ, ਕਦੇ ਉਧਰੋਂ, ਹੁਣ ਇਧਰੋਂ, ਹੁਣ ਉਧਰੋਂ। ਉਹ ਰਹਿਣ ਦੋ ਮਹਾਰਾਜ, ਰਹਿਣ ਦੋ। ਉਹ ਸਾਈਕਲ ਦੇ ਵੀ ਸਟੈਂਡ ਹੁੰਦਾ ਹੈ। ਇਹ ਦੋਜੀਆਂ ਵਾਲੇ ਮੋਟਰਸਾਈਕਲ ਨੇ, ਜਿੱਧਰ ਨੂੰ ਟੇਢਾ ਕਰ ਦੋ ਉਧਰ ਨੂੰ ਹੀ ਹੋ ਜਾਂਦੇ ਬਸ।
ਮਾਨਯੋਗ ਮੁੱਖ ਮੰਤਰੀ ਸਾਹਿਬ, ਗਵਰਨਰ ਐਡਰੈਸ ਤੇ ਆ ਜਾਓ ਜੀ।
ਮੈਨੂੰ ਪਤਾ ਲੱਗਿਆ ਹੁਣ ਕਿਸੇ ਨਵੀਂ ਪਾਰਟੀ ਜਾ ਰਹੇ ਹੈ। ਮੈਨੂੰ ਪਤਾ ਲੱਗਿਆ ਕਿ ਨਵੀਂ ਪਾਰਟੀ ਜਾ ਰਿਹਾ ਹੈ। ਸੋ ਇਹਨਾਂ ਨੂੰ ਕੁਛ ਨਹੀਂ ਲੱਭਣਾ। ਇਹ ਇਹ ਉਹ ਭਮੱਕੜ ਨੇ, ਕਦੇ ਐਸ ਫੁੱਲ ਤੇ ਮੇਰਾ ਯਾਰ ਤਿਤਲੀਆਂ ਵਰਗਾ, ਕਦੇ ਐਸ ਫੁੱਲ ਤੇ, ਕਦੇ ਉਸ ਫੁੱਲ। ਇਹ ਤਿਤਲੀਆਂ ਨੇ, ਤਿਤਲੀਆਂ। ਇਹਨਾਂ ਨੇ ਪੰਜਾਬ ਦਾ ਕੱਖ ਨਹੀਂ ਸਵਾਰਿਆ। ਜੇ ਇਹਨਾਂ ਨੇ ਸਵਾਰਿਆ ਹੁੰਦਾ, ਸਾਨੂੰ ਆਉਣ ਦੀ ਲੋੜ ਨਾ ਪੈਂਦੀ। ਆ ਮੇਰੇ ਪਿੱਛੇ ਬੈਠੇ ਨੇ ਜਿਹੜੇ ਪਚਾਨਵੇਂ ਪਰਸੈਂਟ ਬੰਦੇ ਨਾਨ ਪੋਲੀਟੀਕਲ ਬੈਕਗ੍ਰਾਉਂਡ ਤੋਂ ਨੇ। ਕੋਈ ਕਲਾਕਾਰ ਸੀ, ਕੋਈ ਵਕੀਲ ਸੀ, ਕੋਈ ਆਪਣਾ ਕੰਮ ਕਰਦਾ ਸੀ। ਸਾਨੂੰ ਕਿਉਂ ਆਉਣਾ ਪਿਆ? ਇਹਨਾਂ ਦੀਆਂ ਨਲੇਕੀਆਂ ਕਰਕੇ ਆਉਣਾ ਪਿਆ। ਇਹਨਾਂ ਜੇ ਜੇ ਇਹ ਚੱਜ ਦੇ ਨਿਕਲ ਆਉਂਦੇ, ਜੇ ਇਹ ਚੱਜ ਦੇ ਨਿਕਲ ਆਉਂਦੇ, ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ। ਚੁੱਪ ਕਰ, ਚੁੱਪ ਕਰ, ਚੁੱਪ ਕਰ, ਚੁੱਪ ਕਰ ਜਾ।
ਸਪੀਕਰ ਸਾਹਿਬ, ਮੁੱਖ ਮੰਤਰੀ ਸਾਹਿਬ,
ਪਰਸੋਂ ਚੌਥੇ ਨੂੰ ਪਰਸੋਂ ਚੌਥੇ ਨੂੰ ਵੀ ਚੁੱਪ ਹੀ ਕਰੇਗਾ ਨਾ?
ਸੀਐਮ ਸਾਹਿਬ, ਚੇਅਰ ਨੂੰ ਐਡਰੈਸ ਕਰੋ,
ਹੁਣ ਚੁੱਪ ਕਰ ਜਾ। ਸਾਰਿਆਂ ਦੀਆਂ ਮੇਰੇ ਕੋਲੇ ਫਾਈਲਾਂ ਪਈਆਂ ਸਾਰਿਆਂ ਦੀਆਂ।
ਚੇਅਰ ਨੂੰ ਐਡਰੈਸ ਕਰੋ।
ਸਰ, ਕੱਲ ਨੂੰ ਬਜਟ ਪੇਸ਼ ਕਰਨਗੇ। ਬਜਟ ਦੇ ਵਿੱਚ ਇੱਕ ਪ੍ਰੋਵੀਜ਼ਨ ਰੱਖੀ ਹੈ, ਪੰਜਾਬ ਦੇ ਵਿੱਚ ਬੱਸਾਂ ਦੀਆਂ ਬਾਡੀਆਂ ਲੱਗਦੀਆਂ ਸਰ। ਹਰਗੋਬਿੰਦ ਭਦੌੜ ਵਾਲਾ ਮਸ਼ਹੂਰ ਹੈ, ਸਤਲੁਜ ਜਲੰਧਰ ਵਾਲਾ ਮਸ਼ਹੂਰ ਹੈ, ਪਰ ਸਾਰੇ ਇੰਡੀਆ ਚੋਂ ਬੱਸਾਂ ਟਰੱਕਾਂ ਦੀਆਂ ਬਾਡੀਆਂ ਲਵਾਉਣ ਲੋਕ ਪੰਜਾਬ ਚ ਆਉਂਦੇ ਆ। ਪਰ ਪਤਾ ਨਹੀਂ ਕੀ ਕਾਰਨ ਹੋ ਗਿਆ, ਪਿਛਲੇ ਸਰਕਾਰ ਦੌਰਾਨ ਬੱਸਾਂ ਦੀਆਂ ਬਾਡੀਆਂ ਲਵਾਉਣ ਵਾਸਤੇ ਸਾਨੂੰ ਰਾਜਸਥਾਨ ਜਾਣਾ ਪੈ ਗਿਆ। ਸਾਰੇ ਚੈੱਕ ਕਰਾਂਗੇ, ਰਾਜਸਥਾਨ ਵਾਲੇ ਸਸਤੀਆਂ ਲਾ ਰਹੇ ਨੇ, ਇਹ ਚੈੱਕ ਕੀਤਾ ਜਾਊਗਾ। ਇਹ ਆਪਣਾ ਆਪਣਾ ਤਾਂ ਬਿਜ਼ਨਸ ਆਪਣਾ ਬਿਜ਼ਨਸ ਬਾਹਰ ਜਾ ਰਿਹਾ, ਜੇ ਉਹ ਸਸਤੀਆਂ ਲਾ ਰਹੇ ਨੇ ਤਾਂ ਆਪਾਂ ਵੀ ਉਨੀ ਮੈਚ ਕਰ ਦਾਂਗੇ ਰਾਜਸਥਾਨ ਨਾਲ। ਇਹ ਬਜਟ ਦੇ ਵਿੱਚ ਪੇਸ਼ ਕਰਾਂਗੇ। ਵੜਿੰਗ ਸਾਹਿਬ, ਰਾਜਾ ਵੜਿੰਗ ਸਾਹਿਬ, ਆ ਸੁਣ ਲਿਓ, ਬੱਸਾਂ ਦੀਆਂ ਬਾਡੀਆਂ ਇੱਥੇ ਕਿਉਂ ਨਹੀਂ ਲੱਗਦੀਆਂ, ਇਹਦੇ ਬਾਰੇ ਅਸੀਂ ਜਾਂਚ ਕਰਾਂਗੇ।
ਸੀਐਮ ਸਾਹਿਬ, ਸਪੀਕਰ ਨੂੰ ਐਡਰੈਸ ਕਰੋ।
ਤੇ ਇਹਨਾਂ ਨੂੰ ਹਰੀਸ਼ ਚੌਧਰੀ ਦੇ ਕਹਿਣ ਤੇ ਉੱਥੇ ਬੱਸਾਂ ਦੀਆਂ ਬਾਡੀਆਂ ਕਿਉਂ ਲਵਾਉਣੀਆਂ ਪਈਆਂ, ਇਹਦੇ ਬਾਰੇ ਵੀ ਸਾਰਾ ਕੁਝ ਜਾਂਚ ਕੀਤੀ।